ਟਿੰਟ ਫਾਊਂਡੇਸ਼ਨ ਹੈ।
ਓਕੇ ਬਾਈ।
ਇਹ ਦੇਖੋ, ਇਹ ਇਨਟ੍ਰੈਂਡ ਦਾ ਪੀਸ ਹੈ।
ਹਾਂਜੀ ਬਾਈ।
24 ਆਵਰ ਐਡ ਹੈ, ਠੀਕ ਹੈ ਜੀ। ਇਹ ਫਾਊਂਡੇਸ਼ਨ ਹੈ ਸਕਿਨ, ਹਨਾ? ਔਰ MRP check ਕਰੋ ਕਿੰਨੀ ਹੈ। ਇਹ ਦੇਖੋ, 499 ਰੁਪਏ MRP।
Okay ਬਾਈ।
ਤੁਹਾਨੂੰ ਕਿੰਨੇ ਦਾ ਪੀਸ ਪੈਣਾ? 180 ਰੁਪਏ ਦਾ। 80 ਰੁਪਏ ਦੀ ਕੰਪਨੀ ਦੀ ਹੈ, ਸਭ ਤੋਂ ਵੱਡੀ ਗੱਲ। ਦੇਖੋ, ਪੀਸ ਦੀ ਲੁੱਕ ਦੇਖੋ, ਗ੍ਰੇਸ ਦੇਖੋ, ਹਨਾ? ਬੰਦ ਬੰਦ ਗੱਤੇ ਆਪਣੇ ਕੋਲ ਪਏ ਆ।
ਜਿੰਨਾ ਮਰਜ਼ੀ ਚੱਕ ਲਓ।
ਜਿੰਨਾ ਮਰਜ਼ੀ। ਇਹ ਚੈੱਕ ਕਰੋ, 200 ਰੁਪਏ ਪਰ ਪੀਸ ਦੇ ਉੱਤੇ MRP ਹੈ।
ਓਕੇ ਬਾਈ।
ਕਿੰਨੇ ਦਾ ਪੀਸ? 25 ਰੁਪਏ ਦਾ।
ਓਕੇ।
ਮੈਟਮੀ ਦਾ ਪੀਸ ਹੈ ਜੀ।
ਓਕੇ ਵੀਰੇ।
ਇਹ ਹਾਸ਼ਮੀ ਹੈ, ਊਦ ਹੈ ਸ਼ਾਇਦ। ਇਹ ਦੇਖੋ, ਆਦਿਲ ਕਾਦਰੀ ਦਾ ਊਦ ਹਾਸ਼ਮੀ। ਪ੍ਰਿੰਟ ਰੇਟ ਹੈਗਾ 700 ਰੁਪਈਆ।
ਓਕੇ।
250 ਰੁਪਏ ਸਿਰਫ।
ਹਾਂਜੀ।
ਆਦਿਲ ਕਾਦਰੀ ਦਾ ਓਰੀਜਨਲ ਪੀਸ ਹੈ।
ਓਕੇ ਵੀਰੇ।
ਠੀਕ ਹੈ ਜੀ।
ਕਿੰਨੇ ਦਾ ਇਹ?
ਰੇਟ ਵੀ ਤੁਹਾਨੂੰ ਦੱਸ ਦਿੰਨੇ ਆ।
ਹਾਂਜੀ।
ਕਹਿਣ ਦਾ ਮਤਲਬ ਇਹ ਆ, ਮਾਰਕੀਟ 'ਚ ਨਹੀਂ ਹੈਗਾ। ਆਨਲਾਈਨ ਲੋਕੀ ਹਜ਼ਾਰ ਹਜ਼ਾਰ ਰੁਪਏ ਦਾ ਪੀਸ ਲੈਂਦੇ ਆ।
ਓਕੇ।
ਮੈਂ ਤੁਹਾਨੂੰ ਸਿਰਫ 250 ਰੁਪਏ ਦਾ ਪੀਸ ਦਊਂਗਾ।
ਬਹੁਤ ਫਰਕ ਹੈ।
ਇਹ ਦੇਖੋ, ਆਦਿਲ ਕਾਦਰੀ, 24 ਘੰਟੇ ਐਡ ਆਂਦੀ ਹੈ। ਕੰਪਨੀ ਦਾ ਓਰੀਜਨਲ ਪੀਸ ਹੈ।
ਓਕੇ ਬਾਈ।
ਇਹ ਚੈੱਕ ਕਰੋ, ਆਦਿਲ ਕਾਦਰੀ।
ਠੀਕ, ਓਕੇ।
ਇਹ ਚੈੱਕ ਕਰੋ, ਸ਼ਨਾਇਆ।
ਹਾਂਜੀ।
250 ਰੁਪਏ ਦਾ ਇਤਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਤੇ ਆ ਜਾਓ, ਤੁਹਾਨੂੰ ਹੋਰ ਦਿਖਾਈਏ ਅੱਜ ਕਾਸਮੈਟਿਕ ਦਾ ਸਮਾਨ। ਸਾਗਰ ਕੋਲੇ ਹੋਰ ਸਮਾਨ ਨਵਾਂ ਆਇਆ। ਆ ਜਾਓ ਜੀ, ਸਾਰਾ ਕੰਪਨੀ ਦਾ ਸਮਾਨ ਆਉਣ ਨਾਲੇ।
ਅੱਜ ਫੇਰ ਤੁਹਾਡੇ ਸਾਹਮਣੇ ਘੈਂਟ ਘੈਂਟ ਆਈਟਮਾਂ ਲੈ ਕੇ ਆਏ ਆ। ਵਧੀਆ ਵਧੀਆ ਚੀਜ਼ਾਂ ਲੈ ਕੇ ਆਏ ਆ। ਸਾਰਾ ਦਿਨ ਮੈਨੂੰ ਕਸਟਮਰ ਆ ਕੇ ਕਹਿੰਦਾ, "ਭਾਜੀ, ਆਦਿਲ ਕਾਦਰੀ ਮਿਲ ਜੇਗਾ?"
ਓਕੇ ਵੀਰੇ।
ਸ਼ਨਾਇਆ ਮਿਲ ਜੇਗਾ, ਹਾਸ਼ਮੀ ਮਿਲ ਜੇਗਾ, ਸਭ ਕੁਝ ਦਵਾਂਗੇ ਤੁਹਾਨੂੰ। ਇਹ ਚੈੱਕ ਕਰੋ।
ਓਕੇ ਵੀਰੇ।
ਬੰਦ ਬੰਦ ਗੱਤੇ ਮਿਲਣਗੇ।
ਮਾੜਾ ਇੱਕ ਇੱਕ ਪੀਸ ਦਿਖਾ ਦਿਓ ਕੀ ਹਿਸਾਬ ਕਿਤਾਬ ਆ।
ਇਹ ਚੱਕੋ, ਆਦਿਲ ਕਾਦਰੀ ਲਿਖਿਆ ਹੋਇਆ ਹੈ।
ਹਾਂਜੀ।
ਆਦਿਲ ਕਾਦਰੀ ਦਾ ਓਰੀਜਨਲ ਪੀਸ ਹੈ।
ਓਕੇ ਵੀਰੇ।
ਠੀਕ ਹੈ ਜੀ।
ਕਿੰਨੇ ਦਾ ਇਹ?
ਰੇਟ ਵੀ ਤੁਹਾਨੂੰ ਦੱਸ ਦਿੰਨੇ ਆ।
ਹਾਂਜੀ।
ਕਹਿਣ ਦਾ ਮਤਲਬ ਇਹ ਆ, ਮਾਰਕੀਟ 'ਚ ਨਹੀਂ ਹੈਗਾ। ਆਨਲਾਈਨ ਲੋਕੀ ਹਜ਼ਾਰ ਹਜ਼ਾਰ ਰੁਪਏ ਦਾ ਪੀਸ ਲੈਂਦੇ ਆ।
ਓਕੇ।
ਮੈਂ ਤੁਹਾਨੂੰ ਸਿਰਫ 250 ਰੁਪਏ ਦਾ ਪੀਸ ਦਊਂਗਾ।
ਬਹੁਤ ਫਰਕ ਹੈ।
ਇਹ ਦੇਖੋ, ਆਦਿਲ ਕਾਦਰੀ, 24 ਘੰਟੇ ਐਡ ਆਂਦੀ ਹੈ। ਕੰਪਨੀ ਦਾ ਓਰੀਜਨਲ ਪੀਸ ਹੈ।
ਓਕੇ ਬਾਈ।
ਇਹ ਚੈੱਕ ਕਰੋ, ਆਦਿਲ ਕਾਦਰੀ।
ਠੀਕ ਆ ਵੀਰੇ।
ਸਹੀ ਹੋ ਗਿਆ।
ਹਾਂਜੀ।
ਮਹਾਰਾਜ, ਜਿੰਨਾ ਮਾਲ ਕਹੋਗੇ ਓਨਾ ਮਿਲੇਗਾ।
ਓਕੇ ਬਾਈ।
ਇਹ ਚੈੱਕ ਕਰੋ ਜੀ, ਸਟੋਰੀ, ਠੀਕ ਹੈ ਜੀ।
ਹਾਂਜੀ।
ਆਦਿਲ ਕਾਦਰੀ ਦਾ ਓਰੀਜਨਲ ਪੀਸ ਹੈ, ਚੈੱਕ ਕਰੋ ਜੀ, 250 ਰੁਪਏ।
1000 ਦਾ ਵੀ ਹੂੰ?
1000 ਦਾ ਸੇਲ ਕਰ ਦੋ, 250 ਰੁਪਏ।
ਓਕੇ।
ਇਹ ਚੈੱਕ ਕਰੋ, ਸ਼ਨਾਇਆ।
ਹਾਂਜੀ।
250 ਰੁਪਏ ਦਾ ਇਤਰ।
ਓਕੇ।
ਸ਼ਨਾਇਆ ਤੁਸੀਂ ਨਾਮ ਸੁਣਿਆ ਨਾ?
ਸ਼ਨਾਇਆ ਤਾਂ ਸੁਣਿਆ।
ਠੀਕ ਹੈ ਨਾ? ਇਹ ਚੈੱਕ ਕਰੋ, ਹਾਸ਼ਮੀ।
ਓਕੇ ਵੀਰੇ।
ਇਹ ਹਾਸ਼ਮੀ ਹੈ, ਊਦ ਹੈ ਸ਼ਾਇਦ। ਆਹ ਦੇਖੋ, ਆਦਿਲ ਕਾਦਰੀ ਦਾ ਊਦ ਹਾਸ਼ਮੀ।
ਓਕੇ ਬਾਈ।
ਕਿੰਨੇ ਦਾ ਪੈਣਾ? 250 ਰੁਪਏ ਦਾ।
ਪ੍ਰਿੰਟ ਰੇਟ ਕੀ ਆ ਵੈਸੇ ਇਹਨਾਂ ਦਾ?
Print rate
MRP?
ਇਹ ਕੰਪਨੀ ਦਾ ਓਰੀਜਨਲ ਪੀਸ।
ਕਿੰਨੇ ਦਾ?
ਹਨਾ, ਪ੍ਰਿੰਟ ਰੇਟ ਹੈਗਾ 700 ਰੁਪਈਆ।
ਓਕੇ।
250 ਰੁਪਏ ਸਿਰਫ।
ਠੀਕ ਆ ਬਾਈ।
ਠੀਕ ਹੋ ਗਿਆ ਜੀ। ਜਿੰਨਾ ਮਰਜ਼ੀ ਮਾਲ ਲਓ।
ਆ ਪੇਟੀਆਂ
ਇਹ ਨਹੀਂ ਵੀ ਅੱਜ ਲਾਇਆ ਤੇ ਕੱਲ ਖਤਮ ਹੋ ਜਾਏਗਾ। ਨਹੀਂ।
ਅੰਦਰ ਤੱਕ ਸਾਰਾ ਸਟੋਰ ਭਰਿਆ ਪਿਆ।
ਜਿੰਨਾ ਮਰਜ਼ੀ ਮਾਲ ਲਓ। ਸਹੀ ਹੋ ਗਿਆ। ਆ ਦੇਖੋ, ਲਿਪਸਟਿਕ ਮੰਗਵਾਈ ਹੈ। ਆ ਚੈੱਕ ਕਰੋ, ਹੁਣੀ ਕੰਟੇਨਰ ਓਪਨ ਹੋ ਰਹੇ ਆ। ਆ ਕਿੰਨੇ ਦਾ ਪੀਸ ਆ? 15 ਰੁਪਏ ਦਾ। ਤੁਸੀਂ ਬਾਜ਼ਾਰੋਂ 100 ਰੁਪਏ ਦਾ ਪੀਸ ਲੈਂਦੇ ਹੋ।
ਓਕੇ ਵੀਰੇ।
ਸਹੀ ਹੋ ਗਿਆ।
ਬਹੁਤ ਫਰਕ ਆ।
ਕੰਟੇਨਰ ਬੜੇ ਆਏ ਆ। ਆਓ, ਅੰਦਰ ਆਓ।
ਆ ਦੇਖ ਲਓ।
ਚੈੱਕ ਕਰੋ।
ਸਟਾਕ ਪਿਆ।
ਬੰਦ ਬੰਦ ਗੱਤੇ ਆਪਣੇ ਕੋਲ ਪਏ ਆ।
ਜਿੰਨਾ ਮਰਜ਼ੀ ਚੱਕ ਲਓ।
ਜਿੰਨਾ ਮਰਜ਼ੀ।
ਗੱਡੀ ਵੱਡੀ ਹੋਵੇ ਤੁਹਾਡੀ ਬਸ।
ਗੱਡੀ ਵੱਡੀ ਲੈ ਕੇ ਆਇਓ। ਇਹ ਚੈੱਕ ਕਰੋ, 200 ਰੁਪਏ ਪਰ ਪੀਸ ਦੇ ਉੱਤੇ MRP ਹੈ।
ਓਕੇ ਬਾਈ।
ਕਿੰਨੇ ਦਾ ਪੀਸ? 25 ਰੁਪਏ ਦਾ।
ਓਕੇ।
ਮੈਟਮੀ ਦਾ ਪੀਸ ਹੈ ਜੀ, 25 ਰੁਪਏ ਦਾ ਪੀਸ ਹੈ, 200 ਰੁਪਏ MRP ਹੈ।
ਓਕੇ।
2 ਦਿਨ ਨਹੀਂ ਉਤਰੇਗੀ।
ਓਕੇ ਬਾਈ।
ਇੰਨਾ ਘੈਂਟ ਪੀਸ ਹੈ। ਸਹੀ ਹੋ ਗਿਆ।
ਹਾਂਜੀ।
ਆਹ ਦੇਖੋ, ਆਹ ਮਾਲ ਆਇਆ ਹੋਇਆ, ਖੋਲਣ ਲਈ ਟਾਈਮ ਨਹੀਂ ਹੈਗਾ ਸਾਡੇ ਕੋਲ।
ਹਾਂ, ਇੱਕ ਇਹਦਾ ਪੀਸ ਦਿਖਾ ਦਿਓ।
ਆਹ ਪੇਟੀਆਂ ਆਪ ਹੀ ਖੁੱਲੀ ਜਾ ਰਹੀਆਂ, ਚੈੱਕ ਕਰੋ।
ਇਹ ਕੀ ਚੀਜ਼ ਹੈ?
ਆ ਭਾਜੀ ਟਿੰਟ, ਟਿੰਟ ਫਾਊਂਡੇਸ਼ਨ ਹੈ।
ਓਕੇ ਬਾਈ।
ਆ ਦੇਖੋ, ਇਹ ਇਨਟ੍ਰੈਂਡ ਦਾ ਪੀਸ ਹੈ।
ਹਾਂਜੀ ਬਾਈ।
24 ਆਵਰ ਐਡ ਹੈ, ਠੀਕ ਹੈ ਜੀ। ਇਹ ਫਾਊਂਡੇਸ਼ਨ ਹੈ ਸਕਿਨ, ਹਨਾ?
ਹਾਂਜੀ।
ਇਹ ਸਿਰਮ ਵੀ ਆਉਂਦੇ ਆ, ਫਾਊਂਡੇਸ਼ਨ ਆਉਂਦੀਆਂ, ਸਾਰਾ ਕੁਝ ਆਉਂਦਾ ਸਾਡੇ ਕੋਲ।
ਓਕੇ।
ਹੁਣ ਜਿਹੜਾ ਤੁਹਾਨੂੰ ਆਪਾਂ ਇਹ ਫੇਸ ਸਿਰਮ ਦਿਖਾ ਰਹੇ ਆ, ਟਿੰਟ ਦਿਖਾ ਰਹੇ ਆ, ਫਾਊਂਡੇਸ਼ਨਾਂ ਦਿਖਾ ਰਹੇ ਆ, ਹਨਾ?
ਹਾਂਜੀ।
ਇਹ ਦੇਖੋ, ਪੀਸ ਦੀ ਲੁੱਕ ਦੇਖੋ, ਗ੍ਰੇਸ ਦੇਖੋ, ਹਨਾ?
ਦੇਖਣਾ।
HD ਹੈ, ਫੁੱਲ HD।
Okay ਵੀਰੇ।
ਔਰ MRP check ਕਰੋ ਕਿੰਨੀ ਹੈ। ਇਹ ਦੇਖੋ, 499 ਰੁਪਏ MRP।
Okay ਬਾਈ।
ਤੁਹਾਨੂੰ ਕਿੰਨੇ ਦਾ ਪੀਸ ਪੈਣਾ? 180 ਰੁਪਏ ਦਾ। 500 ਵਾਲੀ ਚੀਜ਼ 180 ਰੁਪਏ ਦੀ, ਕੰਪਨੀ ਦੀ ਹੈ, ਸਭ ਤੋਂ ਵੱਡੀ ਗੱਲ।
ਹਾਂ।